ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿੱਥੇ ਪਾਣੀ ਨੇ ਬਹੁਤ ਵੱਡੀ ਮਾਰ ਮਾਰੀ ਹੈ, ਹੜ੍ਹਾਂ ਕਾਰਨ ਅੱਜ ਸਾਰੇ ਕਿਸਾਨ ਕੀ, ਮਜ਼ਦੂਰ ਕੀ, ਜੋ ਵਸਦੇ ਸਨ ਦਰਿਆਵਾਂ ਦੇ ਕੰਢੇ ਉੱਤੇ ਜਾਂ ਦਰਿਆਵਾਂ ਦੇ ਅੰਦਰ, ਵੇਈਂ ਦੇ ਕੰਢੇ ਉੱਤੇ ਜਾਂ ਵੇਈਂ ਦੇ ਨਾਲ ਲੱਗਦੇ ਇਲਾਕੇ ਵਿੱਚ ਅੱਜ ਬਹੁਤ ਵੱਡਾ ਨੁਕਸਾਨ ਹੋਇਆ। ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਜਾਨਵਰਾਂ ਦਾ ਨੁਕਸਾਨ ਹੋਇਆ, ਉੱਥੇ ਜਿਹੜੀਆਂ ਸਾਡੀਆਂ ਅੱਜ ਸੜਕਾਂ ਹਨ, ਮੇਰਾ ਖਿਆਲ ਤਹਿਸ ਨਹਿਸ ਹੋ ਕੇ ਰਹਿ ਗਈ। ਦੁੱਖ ਦੀ ਗੱਲ ਇਹ ਹੈ ਕਿ ਹਲਕਾ ਭੁਲੱਥ ਜਿਹੜਾ ਹੈ, ਇਹ ਤਕਰੀਬਨ ਦਸ ਸਾਲ ਤੋਂ ਜਿਹੜੀਆਂ ਅਸੀਂ ਸੜਕਾਂ ਬਣਾਈਆਂ ਸੀ ਉਸ ਵੇਲੇ, ਉਸ ਤੋਂ ਬਾਅਦ ਕਿਸੇ ਵੀ ਸੜਕ ਦੀ ਰਿਪੇਅਰ ਤੱਕ ਨਹੀਂ ਕੀਤੀ ਗਈ। ਕੇਵਲ ਤੇ ਕੇਵਲ ਉਹ ਸੜਕ ਜਿਹੜੀ ਅਸੀਂ ਪਾਰਲੀਮੈਂਟ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਅਟਵਾਲ ਸਾਹਿਬ ਜੀ ਦੇ ਹਿੱਸੇ ਵਿੱਚੋਂ ਬਣਵਾਈਆਂ ਸੀ, ਉਹ ਰਿਪੇਅਰ ਹੋਈ ਹੈ ਪ੍ਰਧਾਨ ਮੰਤਰੀ ਦੇ ਕੋਟੇ ਵਿੱਚੋਂ। ਸੁਭਾਨਪੁਰ ਤੋਂ ਲੈ ਕੇ ਇੱਥੇ ਅਕਬਰਪੁਰ ਤੱਕ ਅਹ, ਸਾਰੀ ਸੜਕ ਜਿਹੜੀ ਹੈ ਇਸ ਵੇਲੇ ਪੰਜ ਪੰਜ ਫੁੱਟ, ਚਾਰ ਚਾਰ ਫੁੱਟ ਟੋਏ ਜਿਹੜੇ ਹੈ ਉਹ ਭਰੇ ਪਏ। ਮੈਨੂੰ ਬੜਾ ਦੁੱਖ ਹੈ ਕਿ ਬੇਗੋਵਾਲ ਜਿਹੜਾ ਸਾਡਾ ਐਡਾ ਇੰਪੋਰਟੈਂਟ ਸ਼ਹਿਰ ਹੈ, ਜਿਹਦੇ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਦੀ ਨਗਰੀ ਕਰਕੇ ਬਹੁਤ ਸਾਰੀ ਦੁਨੀਆ ਰੋਜ਼ ਆਉਂਦੀ ਹੈ। ਜਦੋਂ ਅਸੀਂ ਸਰਕਾਰ ਦੇ ਸਮੇਂ ਦੇ ਉੱਤੇ ਇਹਨੂੰ ਖੂਬਸੂਰਤ ਬਣਾਇਆ, ਉਸ ਵੇਲੇ ਵੀ ਵਿਰੋਧੀ ਜਿਹੜੇ ਸੀ ਬਿਨਾਂ ਵਜ੍ਹਾ ਤੋਂ ਰੌਲਾ ਪਾਉਂਦੇ ਸੀ। ਪਰ ਇਸ ਵੇਲੇ ਦੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਹੋਵੇ ਜਾਂ ਸਰਕਾਰ ਹੋਵੇ, ਕਿਸੇ ਦਾ ਧਿਆਨ ਇਸ ਪਾਸੇ ਵੱਲ ਨਹੀਂ। ਇਸ ਵੇਲੇ ਸਾਰਾ ਚਾਰ ਚੁਫੇਰਾ ਨਰਕ ਬਣਿਆ ਪਿਆ, ਕਿਉਂਕਿ ਦਸਾਂ ਸਾਲਾਂ ਦੇ ਵਿੱਚ ਜੇ ਕੋਈ ਕੰਮ ਨਾ ਕਾਂਗਰਸ ਵੇਲੇ ਹੋਇਆ, ਨਾ ਇਸ ਸਰਕਾਰ ਵੇਲੇ ਹੋਇਆ, ਔਰ ਇਸ ਸਰਕਾਰ ਦੇ ਵਿੱਚ ਤੇ ਬਿਲਕੁਲ ਹੀ ਜਲੂਸ ਨਿਕਲ ਗਿਆ ਪਿੰਡ ਦੇ ਵਿੱਚ ਕਿ ਕਮੇਟੀ ਜਿਹੜੀ ਹੈ ਉਹਨੂੰ ਪਤਾ ਹੀ ਨਹੀਂ ਕੰਮ ਕੀ ਕਰਨਾ, ਕੀ ਨਹੀਂ ਕਰਨਾ। ਪਾਣੀ ਨਾਲ ਹਸਪਤਾਲ ਭਰਿਆ ਪਿਆ, ਪਾਣੀ ਨਾਲ ਸਾਡੀਆਂ ਕਲੋਨੀਆਂ ਭਰੀਆਂ ਪਈਆਂ, ਸੜਕਾਂ ਦੇ ਉੱਤੇ ਟੋਏ ਜਿਹੜੇ ਉਹ ਇੰਨੇ ਹੈ ਕਿ ਕੋਈ ਪੀਡਬਲਯੂਡੀ ਵਾਲਾ ਜਾਂ ਕੋਈ ਕਿਸੇ ਕਿਸਮ ਦੀ ਸਰਕਾਰ ਦੇ ਕੋਈ ਧਿਆਨ ਨਹੀਂ। ਸੋ ਮੈਂ ਤੇ ਆਪਣੀ ਸਮਝ ਸਾਡੀ ਤੇ ਬਦਕਿਸਮਤੀ ਹੈ ਕਿ ਦਸ ਸਾਲ ਤੋਂ ਸਰਕਾਰ ਵੀ ਦੂਜੀ, ਜੇ ਕਾਂਗਰਸ ਸਰਕਾਰ ਸੀ, ਜੇ ਐਮਐਲਏ ਵੀ ਦੂਜਾ ਸੀ, ਬੇਗੋਵਾਲ ਪਾਸੇ ਜਾਂ ਸਾਰੀਆਂ ਸੜਕਾਂ ਵਾਲੇ ਪਾਸੇ ਕੋਈ ਧਿਆਨ ਨਹੀਂ। ਸੋ ਮੈਂ ਅਫਸੋਸ ਨਾਲ ਕਹਿ ਸਕਦੀ ਹਾਂ ਕਿ ਅੱਜ ਸਰਕਾਰ ਜਿੱਥੇ ਫੇਲ ਹੋਈ ਹੈ, ਉੱਥੇ ਸੈਂਟਰ ਸਰਕਾਰ ਜਿਹੜੀ ਹੈ ਉਹ ਵੀ ਅੱਜ ਕੋਈ ਬਹੁਤਾ ਧਿਆਨ ਨਹੀਂ ਦੇ ਰਹੇ ਕਿ ਅਸੀਂ ਕਿਸੇ ਢੰਗ ਦੇ ਨਾਲ ਇਹਨਾਂ ਪੰਜਾਬ ਦੇ ਜੋ ਲੋਕ ਨੇ ਇਹਨਾਂ ਦੀ ਤਕਲੀਫ ਹੱਲ ਕਰ ਸਕੀਏ, ਪੰਜਾਬ ਦੇ ਲੋਕਾਂ ਦਾ ਦਰਦ ਜਿਹੜਾ ਅਸੀਂ ਸਮਝ ਸਕੀਏ ਔਰ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰ ਸਕੀਏ। ਅਸੀਂ ਆਪਣੇ ਵੱਲੋਂ ਐਨਜੀਓਜ਼, ਸਮਾਜ ਸੇਵੀ ਸੰਸਥਾਵਾਂ ਜਾਂ ਵੱਖ-ਵੱਖ ਜਿਹੜੇ ਰਾਜਨੀਤਿਕ ਤੌਰ ਤੇ ਉੱਤੇ ਲੋਕ ਹੈ, ਉਹ ਜਾ ਜਾ ਕੇ ਹੜ੍ਹਾਂ ਵਿੱਚ ਜਿੰਨੀ ਕੁ ਹੋ ਸਕਦੀ ਸੇਵਾ ਕਰਦੇ ਆ। ਲਗਾਤਾਰ ਲੱਗੇ ਹੋਏ ਆ ਕਿ ਥਾਂ ਥਾਂ ਦੇ ਉੱਤੇ ਜਾ ਕੇ ਅਸੀਂ ਨਾਲ ਲਾ ਕੇ ਸੇਵਾ ਕਰੀਏ। ਅੱਜ ਵੀ ਜੋ ਹਸਪਤਾਲ ਦੇ ਵਿੱਚ ਜਿਹੜਾ ਪਾਣੀ ਸੀਗਾ ਜਮ੍ਹਾਂ ਹੋਇਆ, ਕੱਲ੍ਹ ਹੀ ਇਹਨਾਂ ਨੇ ਸਾਰਾ ਦੇਖ ਕੇ ਹਸਪਤਾਲ ਨੂੰ ਕਹਿ ਕੇ ਸਾਰਾ ਇੰਜਣ ਲਾ ਕੇ ਉਹ ਪਾਣੀ ਦਾ ਕਢਾਇਆ ਕਢਾਉਣਾ ਸ਼ੁਰੂ ਕੀਤਾ। ਸੋ ਮੈਨੂੰ ਆਸ ਹੈ ਕਿ ਦੋ ਤਿੰਨ ਦਿਨਾਂ ਵਿੱਚ ਉਹ ਠੀਕ ਹੋਏਗਾ, ਪਰ ਸਰਕਾਰ ਦੀਆਂ ਨਜ਼ਰਾਂ ਖੁੱਲ੍ਹਣੀਆਂ ਚਾਹੀਦੀਆਂ ਤੇ ਸਰਕਾਰ ਨੂੰ ਇਹਦਾ ਸਾਰਾ ਬੰਦੋਬਸਤ ਕਰਨਾ ਚਾਹੀਦਾ।